ਮੇਰਾ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਤੁਸੀਂ ਸਾਰੇ।
ਮੇਰਾ ਬਲੌਗ, ਮੇਰਾ ਬਲੌਗ।
ਆਜੋ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ।
ਮੰਮਾ,
ਸ਼ਾਮ ਦਾ ਸਮਾਂ,
ਮੰਮਾ ਜੀ, ਮੈਂ ਕੜੀ ਬਣੀ ਆ, ਨਾਲੇ ਬੋਲ ਵੀ ਲੈ ਕੇ ਆਇਆ।
ਇੱਥੇ ਸਾਗ ਵੀ ਆਊਗਾ।
ਕਾਕਾ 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 ਡੈਡੀ ਲੈ ਕੇ ਨਹੀਂ ਆਇਆ। ਮੈਂ ਬਹੁਤ ਮਿਸ ਕਰਦਾ, ਉਹ ਵੀ ਮਿਸ ਕਰਦਾ ਹੋਣਾ।
ਕਾਕੇ ਨੂੰ ਜਾ ਕੇ ਮਿਲਦੇ ਹਾਂ ਕੋਈ ਨਾ ਪਤਾ।
ਨਹੀਂ, ਇਹ ਹੁਣ ਹੀ ਲੈ ਕੇ ਆਉਣਾ ਮੈਂ ਤਾਂ।
ਕਾਕਾ।
ਤੇ ਬੋਲ ਨਹੀਂ ਖੇਡਣੀ ਆਪਾਂ?
ਮੈਂ ਕਾਕਾ ਵੀ ਲੈਣਾ, ਬਾਲ ਵੀ ਖੇਣਾ।
ਅੱਛਾ, ਸਾਈਕਲ ਵੀ ਚਾਹੀਦੀ।
ਹਾਂਜੀ, ਸਿੰਘ ਸਾਹਿਬ ਅੱਜ ਸਵੇਰ ਦੇ ਗਏ ਹੋਏ ਸੀਗੇ, ਘਰੇ ਨਹੀਂ ਸੀਗੇ। ਸਾਰਾ ਦਿਨ ਅਕਾਲ ਸਿੰਘ ਬਾਰ-ਬਾਰ ਪੁੱਛੀ ਜਾਂਦਾ ਸੀ, ਮਾਂ ਡੈਡੀ ਨੇ ਕਦੋਂ ਆਉਣਾ, ਮਾਂ ਡੈਡੀ ਨੇ ਕਦੋਂ ਆਉਣਾ, ਤੇ ਬਹੁਤ ਮਿਸ ਕਰਦਾ ਸੀਗਾ। ਆਪਾਂ ਦੋਨੋਂ ਮਿਸ ਕਰਦੇ ਸੀ। ਹਾਂਜੀ, ਦੱਸੋ ਜੀ, ਅੱਜ ਕਿੱਧਰ ਗਏ ਸੀ?
ਅੱਜ ਕੋਈ ਸੀਗਾ ਦਫ਼ਤਰ ਦਾ ਕੰਮ।
ਅੱਛਾ ਜੀ,
ਤੇ ਵਧੀਆ, ਠੀਕ ਆ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ।
ਠੀਕ ਹੈ ਜੀ।
ਅਰੇ
ਸਾਰਾ ਦਿਨ ਹੀ ਲੱਗ ਗਿਆ ਨਾ, 8 ਵਜੇ ਗਏ ਸੀਗੇ, 5 ਵਜੇ ਆਏ।
ਹਾਂ, ਸਾਰਾ ਦਿਨ ਲੱਗ ਗਿਆ।
ਦੇਖ ਡੈਡੀ,
ਹਾਂ ਪਤਾ
ਸ਼ਾਮ ਦਾ ਸਮਾਂ ਆ ਜੀ, 6:45 ਵੱਜ ਗਏ ਆ ਤੇ ਆਪਾਂ ਸ਼ਾਮ ਦੀ ਸੈਰ ਕਰ ਰਹੇ ਆ।
ਦਿਨ ਸੋਹਣਾ ਨਾ ਅੱਜ, ਨਾ ਬਾਹਲੀ ਗਰਮੀ ਨਾ ਬਾਹਲਾ ਠੰਡਾ।
ਹਾਂਜੀ, ਬਹੁਤ ਸੋਹਣਾ। ਹਾਂਜੀ, ਆਜੋ ਅਕਾਲ ਪੁੱਤ, ਆਜੋ ਕਾਕਾ ਜੀ। ਡੈਡੀ ਦਾ ਹੱਥ ਫੜ ਲਓ ਅਕਾਲ, ਡੈਡੀ ਨਾਲ ਚਲੋ ਪੁੱਤ।
ਡੈਡੀ, ਮੈਂ ਉਹ ਕੀ ਮਾਰੀ ਆ ਫੜ ਹੋਗੀ।
ਅਕਾਲ ਸਿੰਘ ਬਾਲ ਲੈ ਕੇ ਆਇਆ।
ਅਰੇ ਰੇ, ਅਰੇ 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 ਅਰੇ।
ਬਾਲ ਖੇਲਣੀ ਆ।
ਕਾਕਾ ਕਹਿੰਦਾ ਕੈਂਗਰੂ ਆ, ਡੋਗੀ ਨਹੀਂ।
ਡੈਡੀ।
ਕੈਂਗਰੂ ਆ ਜਾਂ ਡੋਗੀ ਆ?
ਕੌਣ ਕੈਂਗਰੂ?
ਕੈਂਗਰੂ ਆ।
ਹਾਂ।
ਡੋਗੀ ਨਹੀਂ ਗਾ?
ਨਹੀਂ, ਕੈਂਗਰੂ ਆ।
ਮੈਨੂੰ ਤਾਂ ਡੋਗੀ ਲੱਗਦਾ।
ਹਾਂ, ਕੈਂਗਰੂ ਆ।
ਆ ਜਾਓ ਪੁੱਤ।
ਕੈਂਗਰੂ ਕਦੀ ਦੇਖਿਆ ਵੀ ਆ?
ਆ ਜਾਓ ਕਾਕਾ ਜੀ।
ਹਾਂ।
ਕੈਂਗਰੂ ਕਦੀ ਦੇਖਿਆ ਵੀ ਆ?
ਹਾਂ।
ਉੱਥੇ ਗਏ ਨਹੀਂ ਸੀ ਆਪਾਂ ਕਲੋਨਾ?
ਕਿੱਦਾਂ ਦਾ ਹੁੰਦਾ? ਓ ਹਾਂ, ਯਾ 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 ਯਾ।
ਸੀਗੇ? ਹਾਂਜੀ, ਹਾਂ, ਸੀਗੇ ਨਾ
ਵਾਈਟ।
ਹਾਂ,
ਹਾਂਜੀ।
ਵਾਈਟ।
ਐ ਦੋ ਲੱਤਾਂ ਦੇ ਖੜਦੇ ਨਾ?
ਹਾਂ।
ਹਾਂਜੀ, ਜੰਪ ਕਰਦੇ ਆ।
ਦੋ ਲੱਤਾਂ ਦੇ।
ਡੈਡੀ, ਚੱਲ ਬਾਲ ਖੇਡੀਏ।
ਅਕਾਲ ਨੇ ਤਾਂ ਬਸ ਖਾਣਾ ਖਿਲਾਇਆ ਸੀ
ਗਾਂਹ ਆ ਗਏ, ਗਾਂਹ ਆ ਗਏ।
ਨਹੀਂ, ਪਲੀਜ਼ ਇੱਥੇ।
ਇਹਨਾਂ ਨੂੰ, ਮੈਨੂੰ ਲੱਗਦਾ
ਨਹੀਂ ਪੁੱਤ, ਗਾਂਹ ਆ ਗਏ।
ਪਲੀਜ਼।
ਖਾਣਾ ਖਿਲਵਾਇਆ ਸੀ ਨਾ
ਇੱਥੇ ਰੋਡ ਆ ਗਿਆ ਨਾ ਹੁਣ।
ਹਾਂ।
ਤੁਹਾਨੂੰ, ਚੇਤਾ? ਖਾਣਾ ਖਿਲਾਇਆ ਸੀ ਇਹਨਾਂ ਨੂੰ, ਕੰਗਾਰੂਆਂ ਨੂੰ।
ਹਾਂ, ਉਹ ਦਿੰਦੇ ਸੀ ਫੀਡ ਕਰਨ ਨੂੰ, ਪਤਾ ਨੀ ਕਿੰਨੇ ਡਾਲਰ ਦਾ ਫੀਡ ਕਰਨ ਨੂੰ ਦਿੰਦੇ।
ਪੰਜਾਬੀ ਚ ਖਵਾਇਆ ਸੀ।
ਹੂੰ
ਉਹਦੇ ਜੰਪ ਕਰ ਕਰਕੇ ਭੱਜੇ ਆਉਂਦੇ ਸੀ।
ਹੂੰ।
ਮੈਂ ਤਾਂ ਨਹੀਂ ਹੱਥ ਲਗਾਇਆ
ਕੈਂਗਰੂ।
ਕਾਕੇ ਬਾਲ ਨਾ ਰੋਡ ਤੇ ਚੱਲ ਜਾਣੀ, ਸਿੱਟੀ ਨਾ ਪਤਾ। ਓਕੇ, ਹੁਣ ਨਾ, ਹੁਣ ਨਾ, ਰੋਡ ਕ੍ਰਾਸ ਕਰਕੇ ਫੇਰ ਖੇਡਾਂਗੇ।
ਕੈਂਗਰੂ। Hello kangaroo. Kangaroo, road ਤੇ ਨਾ ਜਾ ਕੈਂਗਰੂ।
ਹੁਣ ਨਾ ਬਾਲ ਸਿੱਟੀ ਪਤਾ, ਬਾਲ ਨਾ ਸਿੱਟੋ ਪਤਾ, ਬਾਲ ਨਾ ਸਿੱਟੀ ਕਾਕਾ। ਹਾਂ, ਬਾਲ ਨਾ ਸਿੱਟੀ।
ਤੂੰ ਸਿੱਟਣੀ ਆ। ਅਸੀਂ ਮਾਂ, ਮੇਰਾ ਪੈਰ ਆਇਆ ਹੋਇਆ ਥੱਲੇ।
ਹਾਂਜੀ,
ਚੱਪਲ ਟੁੱਟ ਗਈ ਮੇਰੀ ਮਾਂ।
ਚੱਪਲ ਟੁੱਟ ਗਈ ਪੁੱਤ?
ਹਾਂ, ਅਸੀਂ
ਓਏ ਹੋਏ,
ਕੋਈ ਨਾ, ਨਵੀਂ ਲੈ ਲਾਂਗੇ ਚੱਪਲਾਂ।
ਇੱਥੋਂ
ਤੈਨੂੰ ਕਿਹਾ ਸੀ ਸ਼ੂ ਪਾ ਲਾ,
ਸ਼ੂਜ਼ ਕਿਹਾ ਸੀ ਪਰ ਚੱਪਲਾਂ ਦਾ ਹੀ ਫਾਇਦਾ।
ਇੱਥੋਂ ਪੈਰ ਲਾਈ ਜਾਂਦਾ ਬਾਰ ਬਾਰ।
ਤੂੰ ਸੁਣਦਾ ਹੀ ਨਹੀਂ।
ਆ ਜਾਓ, ਕੋਈ ਨਾ, ਆ ਜਾਓ, ਆ ਜਾਓ, ਕੋਈ ਨਾ, ਨਵੀਂ ਲੈ ਲਾਂਗੇ।
ਬਾਰ ਬਾਰ ਪੈਰ ਰੋਂਦਾ। ਅਸੀਂ
ਹਾਂ, ਆ ਜਾਓ, ਇਹ ਸੋਚ ਬਣਾਉਣੀ।
ਬਾਰ ਪੈਰ। ਡੈਡੀ, ਇਹ ਕਿਹੜੀ ਵੈਨ?
ਹਾਂਜੀ, ਕਿੱਡੀ ਵੱਡੀ ਵੈਨ ਆ,
ਕਿਹੜੀ ਵੈਨ?
ਪਤਾ ਨਹੀਂ ਕੀ ਆ, ਵਰਕ ਵਾਲੀ ਵੈਨ ਆ, ਵਰਕ ਵੈਨ
ਇਹ ਪਾਪਾ ਦੀ।
ਕੰਮ ਵਾਲੀ ਆ। ਪਤਾ ਨਹੀਂ ਕੀ ਕੰਮ ਕਰਦੇ, ਦੇਖਿਆ ਨਹੀਂ।
ਸਮਾਨ ਰੱਖਿਆ ਹੁੰਦਾ ਪਿੱਛੇ ਸਾਰਾ
ਮੈਂ ਪੌੜੀਆਂ ਪੂੜੀਆਂ
ਕੰਮ ਦਾ। ਹਾਂਜੀ,
ਪਤਾ ਨਹੀਂ ਕੀ ਆ, ਤੁਹਾਨੂੰ ਦੇਖਿਆ ਨਹੀਂ।
ਗੱਟੇ ਚੱਕਦਾ ਹੁੰਦਾ।
ਹਾਂ, ਮੈਂ ਦੇਖਿਆ ਉੱਥੇ ਗੱਟੇ ਰੱਖੇ ਆ, ਗੱਟਾ ਵਿੱਚ ਪਾਇਆ। ਮੈਂ ਦੇਖਿਆ ਗੱਟਾ ਵਿੱਚ ਪਾਇਆ ਉਹਦੇ। ਮੈਂ ਬਾਹਰੋਂ ਦੇਖਿਆ ਡਾਕਟਰ ਸੀ ਨੀਚੇ ਕਿਉਂ
ਆ ਬਾਹਰੋਂ ਖਾ ਲਿਆ ਬਸ।
ਉਹ ਕਰਦਾ। ਡੈਡੀ, ਉਸ ਤੋਂ ਬਾਅਦ ਗੁੱਠੇ ਖੇਲਣਾ, ਗੁੱਠੇ ਖੇਲਣਾ ਡੈਡੀ।
ਹਾਂਜੀ, ਬਹੁਤ ਸੋਹਣੇ ਆ।
ਹਾਂ ਬਾਈ।
ਅਕਾਲ ਆ ਜਾ ਕਾਕੇ।
ਮਾਂ,
ਬਾਲ ਆ ਮੇਰੇ ਪੁੱਤ ਦੇ ਹੱਥ 'ਚ।
ਮੈਂ ਖੇਲਣਾ ਨਾ ਜਿੱਥੇ ਡੈਡੀ।
ਹਾਂਜੀ।
ਮੰਮਾ ਜੀ, ਤੁਸੀਂ ਉੱਥੇ ਆ ਜਾਓ ਫਿਰ ਉੱਪਰ।
ਹਾਂਜੀ। ਓਕੇ ਪੁੱਤ।
ਮੰਮਾ, ਉੱਥੇ ਜਾਇਓ, ਤੁਹਾਡੇ ਉੱਪਰ ਪਾਣੀ ਆਊਗਾ ਮੰਮਾ।
ਹਾਂਜੀ। ਓਕੇ।
ਫੋਲ ਆ ਗਈ, ਆ ਗਈ ਫੋਲ, ਫੋਲ ਆ ਗਈ।
ਹੋਰ?
ਹਾਂ ਹਾਂ, ਆਹੀ ਨਹੀਂ ਪੱਤੇ ਡਿੱਗ ਗਏ।
ਹਾਂਜੀ। ਆਹ ਦੇਖੋ ਪੱਤੇ ਡਿੱਗ ਗਏ ਕਿੰਨੇ ਸਾਰੇ, ਸ਼ੁਰੂ ਹੋ ਗਏ ਪੱਤੇ ਝੜਨੇ।
ਫੋਲ ਆ ਗਈ ਆ ਹੁਣ ਇੱਥੇ।
ਕਿੰਨੇ ਪੱਤੇ,
ਚੱਲ ਜਾ, ਪੱਤਿਆਂ 'ਚ ਭੱਜ ਗਿਆ ਹੌਲੀ।
ਅਰੇ ਬਹੁਤ ਫਾਸਟ ਸੀ।
ਡਿੱਗ ਨਾ ਜਾਏ, ਹੌਲੀ ਆ ਜਾ।
ਕਿੱਦਾਂ ਆਵਾਜ਼ ਆਉਂਦੀ ਦੇਖਿਓ।
ਸੋਹਣੇ ਲੱਗਦੇ ਆ।
ਹਾਂਜੀ।
ਆ ਗਈ ਫਾਲ।
ਹੋਰ ਕਾਕਾ ਕਿੱਦਾਂ ਭੱਜਦਾ।
ਇਹ ਐ ਪੱਤਿਆਂ 'ਚ ਲਟ ਕੇ ਫਿਰ ਖੇਡਦੇ ਹੁੰਦੇ ਨਾ।
ਹਾਂਜੀ, ਲਿਟੋ ਜੀ ਤੁਸੀਂ।
ਮੈਂ ਲਟਾ।
ਅਕਾਲ ਡੈਡੀ ਨੂੰ ਢਾਲ ਆਏ ਤੇ।
ਓਏ, ਉਹ ਲਟ ਗਿਆ, ਲਟ ਗਿਆ। ਇਹ ਕਿੰਨੇ ਸੋਹਣੇ ਲੱਗਦੇ ਆ।
ਹਾਂਜੀ, ਬਹੁਤ ਸੋਹਣਾ ਲੱਗਦਾ। ਰੰਗ ਕਿੰਨਾ ਸੋਹਣਾ ਨਾ,
ਹੂੰ।
ਧੁੱਪ ਦੇ ਨਾਲ ਜ਼ਿਆਦਾ ਸੋਹਣਾ ਲੱਗਦਾ ਨਾ।
ਨਾ ਪੁੱਤ, ਕਈ ਤਿੱਖੀ ਚੀਜ਼ ਨਾ ਹੋਏ, ਪਤਾ ਨਹੀਂ ਹੁੰਦਾ ਪੁੱਤ ਕਿੱਦਾਂ ਦੇ ਲੋਕ ਆ, ਸੂਈਆਂ ਸਾਈਆਂ ਹੋਣ।
ਹਾਂਜੀ, ਕਈ ਵਾਰੀ ਸੂਈਆਂ ਪਈਆਂ ਹੁੰਦੀਆਂ ਨੇ। ਆ ਜਾਓ, ਚੱਲਦੇ ਆ।
ਵੱਜਿਆ ਤਾਂ ਨਹੀਂ ਕੁਛ?
ਹੈਂ?
ਵੱਜਿਆ ਤਾਂ ਨਹੀਂ ਕੁਛ?
ਨਹੀਂ ਡੈਡੀ, ਆਪਾਂ
ਕਿੰਨਾ ਸੋਹਣਾ ਲੱਗਦਾ ਦੇਖ ਧੁੱਪ 'ਚ।
ਕਾਰ ਤੇ ਚੱਲ ਜੀਏ ਆਪਾਂ ਹਿੱਲ।
ਚੱਲ ਬਾਲ ਲੈ ਕੇ ਆ, ਖੇਡੀਏ।
ਡੈਡੀ,
ਅਕਾਲ ਪੁੱਤ, ਬਾਲ ਕਿੱਥੇ ਆ? ਚਲੋ ਚੱਲੀਏ, ਉਧਰ ਚੱਲਦੇ ਆ ਖੇਡਣ।
ਆ ਜਾ, ਦਿਖਾ ਦੇ, ਸਿੱਖ ਦੇ ਕਿੱਦਾਂ।
ਇੱਥੇ ਖੇਲਣਾ, ਇੱਥੇ ਖੇਲਣਾ, ਇੱਥੇ ਖੇਡੋਗੇ।
ਆ ਅਸੀਂ ਹਾਕੀ ਖੇਡਦੇ। ਓਏ ਓਹ,
ਹਾਂਜੀ, ਮੈਂ ਆਉਣੀ ਆ। ਅੱਛਾ, ਤੁਸੀਂ ਅਕਾਲ ਸਿੰਘ ਨਾਲ ਖੇਡੋ ਉੱਥੇ, ਇੱਥੇ ਰਹੋ ਫਿਰ, ਵਾਸ਼ਰੂਮ ਜਾਣਾ ਮੈਂ।
ਕਿੱਧਰ ਖੇਡਣਾ ਪੁੱਤ?
ਹਾਂਜੀ, ਇੱਥੇ ਰਹੋ, ਇੱਥੇ ਖੇਡੋ, ਇੱਥੇ ਆ ਜਾਓ।
ਕਿੱਥੇ ਜਾਣਾ ਖੇਡਣ?
ਇੱਥੇ।
ਚੱਲ ਚੱਲ ਫਿਰ।
ਚੱਲਦਾ। ਡੈਡੀ।
ਹੂੰ।
ਆਪਾਂ ਇੱਥੇ ਖੇਲਣਾ।
ਆ ਜਾ ਆ ਜਾ।
ਡੈਡੀ, ਡੈਡੀ।
ਹਾਂ।
ਇੱਥੇ ਪਾਣੀ ਆਇਆ ਸੀ ਨਾ ਆਪਣੇ ਉੱਪਰ।
ਆਹੋ, ਪਾਣੀ ਛੱਡ ਦੇ ਉੱਪਰ, ਦੇਖੀ ਡਿੱਗ ਨਾ ਜਾਈਂ।
ਹੈ?
ਪਾਣੀ ਛੱਡ ਦੇ ਨਾ।
ਹਾਂ, ਮੈਂ ਡੈਡੀ, ਤੂੰ ਜਾਣਾ ਨਾ ਦੇਖ ਲੈ।
ਬਟਨ ਉੱਥੇ, ਉੱਥੇ ਬਟਨ ਲੱਗੇ ਹੋਏ ਨਾ।
ਕੌਣ ਟੱਪੂਗਾ?
ਰਹਿਣ ਦੇ, ਹੋਰ ਨਾ ਵੀ ਪੰਗੇ 'ਚ ਫਸ ਜੀ।
ਹੈ?
ਸਾਰਿਆਂ ਨੇ ਕਹਿਣਾ ਹੈ ਪਾਣੀ ਛੱਡਤਾ। ਚੱਲ ਫਿਰ ਵੜ ਅੰਦਰ।
ਖੇਡ ਖੇਡ ਵੀ ਆ ਜਾ।
ਗੋਲ ਕਰਦੇ ਪਹਿਲਾਂ, ਗੋਲ ਕਰਦੇ, ਗੋਲ ਗੋਲ ਕਰਕੇ ਆ ਪਹਿਲਾਂ। ਆ ਦੇਖ ਅਕਾਲ, ਅਕਾਲ ਇਧਰ ਦੇਖ, ਡੈਡੀ ਦੇ ਕਿੰਨਾ ਲੰਬਾ, ਹਾਫ ਫੀਲਡ ਜਿੱਡਾ ਡੈਡੀ ਲੰਬਾ। ਉਹ ਬੱਲੇ ਉਹ ਬੱਲੇ। ਅਕਾਲ, ਅਕਾਲ ਆ ਦੇਖ ਸ਼ੈਡੋ, ਅਕਾਲ ਸ਼ੈਡੋ ਦੇਖ, ਆ ਸ਼ੈਡੋ ਦੇਖ ਮੇਰੀ ਕਿੰਨਾ ਲੰਬਾ, ਮੈਂ ਕਿੰਨਾ ਲੰਬਾ।
ਹਾਂ।
ਹਾਂ ਪੁੱਤ, ਹਾਂਜੀ ਗੋਲ ਕਰਤਾ ਮੇਰੇ ਪੁੱਤ ਨੇ, ਵੈਰੀ ਗੁੱਡ, ਸ਼ਾਬਾਸ਼।
ਮੈਂ ਵੀ ਜਿੱਤ ਗਿਆ ਨਾਲੇ ਬਾਲ, ਮੈਂ ਵੀ ਜਿੱਤ ਗਿਆ। ਆਪਾਂ ਉੱਥੇ ਚੱਲੀਏ। ਮਾਂ, ਮਾਂ ਕਿੱਥੇ ਆ? ਡੈਡੀ, ਮਾਂ ਕਿੱਥੇ ਆ? ਮਾਂ, ਮਾਂ ਕਿੱਥੇ ਆ? ਡੈਡੀ, ਡੈਡੀ, ਮਾਂ ਨਹੀਂ ਦੱਸਦੇ ਕਿੱਥੇ?
ਆਉਂਦੀ ਆ ਉਹ ਸੀ, ਆਉਂਦੀ ਆਉਂਦੀ ਮਾਂ ਆਉਂਦੀ ਹੈ ਤੇਰੀ।
ਮਾਂ ਨੂੰ ਦਾ ਡੈਡੀ ਦਾ ਮਾਂ, ਮਾਂ ਉੱਥੇ ਬੈਠ ਗਿਆ।
ਲੈ ਆ ਜਾ, ਗਿੱਲੇ ਹੋ ਜਾਣਾ ਫਿਰ ਆਪਾਂ, ਗਿੱਲੇ ਹੋ ਜਾਣਾ।
ਤੂੰ ਗਿੱਲੇ ਹੋ ਗਈ, ਜਾ ਜਾ, ਹੁਣ ਕੀ ਹੋ ਗਿਆ?
ਤੂੰ ਕਿਉਂ ਡਰਦਾ? ਇੱਕ ਮਿੰਟ। ਹਾਂ, ਇਹ ਬੜਾ ਖੁਸ਼ ਹੁੰਦਾ ਪਾਣੀ ਦੇਖ ਕੇ ਏਦਾਂ। ਚੱਲ ਆਇਆ,
ਹੱਸਦਾ ਹੈ।
ਆ ਜਾ।
ਪਾਣੀ ਨਾ ਨਾ ਬੋਨੋ ਲੈ ਕੇ ਜਾ। ਡੈਡੀ ਨਹੀਂ, ਬੋਨੋ ਲੈ ਕੇ ਜਾ। ਬੋਲ ਜਾਵੇ ਨਹੀਂ, ਬੋਲ ਜਾਵੇ ਬੋਲ। How did you do this? ਮੇਰਾ ਪੈਰ ਦੋਸਤ ਆ ਤਾਂ ਉੱਥੇ ਕਿੱਦਾਂ?
ਹਾਂਜੀ।
ਮੈਨੂੰ ਸੱਚੀ ਡਰ ਲੱਗਦਾ ਪਾਣੀ ਤੋਂ।
ਡਰ ਲੱਗਦਾ ਪੁੱਤ?
ਹਾਂ।
ਡਰਨਾ ਨਹੀਂ ਅਕਾਲ, ਡੈਡੀ ਦੇ ਨਾਲ ਰਹੋ।
ਡੈਡੀ, ਲੈ ਕੇ ਜਾ ਮੈਨੂੰ।
ਕਾਕਾ ਕਹਿੰਦਾ ਮੈਨੂੰ ਡਰ ਲੱਗਦਾ ਮਾਂ।
ਡੈਡੀ, ਲੈ ਕੇ ਜਾ ਹੁਣ।
ਕਿੱਥੇ?
ਬਾਹਰ ਚੱਲੀਏ ਅਕਾਲ? ਚਲੋ ਚੱਲੀਏ, ਚਲੋ ਜੀ।
ਉਹ ਇੱਥੇ ਆਂਦਾ।
ਰੁਕ ਜਾ।
ਡੈਡੀ ਨੇ ਕੀਤਾ ਟੈਂਪੂ।
ਹੂੰ।
ਹਾਂਜੀ।
ਡੁੱਬਦਾ ਸੂਰਜ ਪਿੱਛੇ,
ਸਵੇਰ ਨੂੰ ਫਿਰ ਚੜ ਜਾਣਾ।
ਸਵੇਰ ਨੂੰ ਫੇਰ ਚੜ ਜਾਣਾ। ਉੱਧਰ ਚੜ੍ਹਦਾ ਸੂਰਜ, ਇੱਧਰ ਡੁੱਬਦਾ ਸੂਰਜ। ਤੋਂ ਤੇ ਫੇਸਬੁੱਕ ਤੇ ਆਉਣੇ।
ਬਾਡੀ।
ਚਲੋ ਜੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।